ਗੱਲਾਂ ਚੱਲ ਰਹੀਆਂ। ਮੈਂ ਆਪ ਸਭ ਨੂੰ ਜਾਣੂ ਕਰਾਉਣਾ ਚਾਹੁੰਦਾ ਹਾਂ, ਜਦੋਂ ਸਿੱਖਾਂ ਨੇ ਸਤਾਰਾਂ ਸੌ ਛਿਆਨਵੇਂ ਦੇ ਵਿੱਚ ਅ, ਕੁੰਭ ਦੇ ਵਿੱਚ ਉਦਾਸੀ ਤੇ ਨਿਰਮਲੇ ਮਹੰਤਾਂ ਨੂੰ, ਅ, ਜਿਹੜੇ ਸੰਪਰਦਾਇ ਨੇ, ਉਹਨਾਂ ਸੰਪਰਦਾਇ ਦੇ ਮਹੰਤਾਂ ਨੂੰ ਸ਼ਾਹੀ ਇਸ਼ਨਾਨ ਦੇ ਵਿੱਚ ਸਮੇਂ ਲੈ ਕੇ ਦਿੱਤਾ। ਅ, ਜਿਹੜਾ ਕੁੰਭ ਦੇ ਜਿਹੜਾ ਸ਼ਾਹੀ ਇਸ਼ਨਾਨ ਹੁੰਦਾ, ਉਹਦੇ ਵਿੱਚ ਇੱਕ ਸਮੇਂ ਨੂੰ ਲੈ ਕੇ ਬੜੀ ਟਸਲ ਸੀ। ਉਹਦੇ ਵਿੱਚ ਜਿਹੜੀ ਸਿੱਖ ਮਿਸਲਾਂ ਨੇ ਇਕੱਠੇ ਹੋ ਕੇ ਬੜਾ ਵੱਡਾ ਯੋਗਦਾਨ ਪਾਇਆ ਉਹਨਾਂ ਸਮਿਆਂ ਦੇ ਵਿੱਚ, ਤੇ ਆਪਣੇ ਜਿਹੜੇ ਉਦਾਸੀ ਔਰ ਨਿਰਮਲੇ ਜੋ ਸੈਕਟ ਜਿਹੜੇ ਜਿਹੜੇ ਗੁਰੂ ਘਰ ਨਾਲ ਜੁੜੇ ਹੋਏ ਸੀ, ਉਹਨਾਂ ਨੂੰ ਉਹ ਸ਼ਨਾਈ ਸ਼ਾਹੀ ਇਸ਼ਨਾਨ ਦੇ ਵਿੱਚ ਇਸ਼ਨਾਨ ਲੈ ਕੇ ਜਗ੍ਹਾ ਟਾਈਮ ਲੈ ਕੇ ਦਿੱਤਾ, ਜਿਹਦੇ ਵਿੱਚ ਇੱਕ ਤਰਫ ਬੇਬ- ਬੇਗਮ ਸਮਰੂ ਜਿਹੜੇ ਹੈ ਅ, ਦੂ- ਅ, ਦੂਸਰੀ ਤਰਫ ਦੂਸਰੀ ਧਿਰਾਂ ਦੇ ਪਿੱਛੇ ਖੜੀ ਸੀ, ਤੇ ਇੱਕ ਕਿਤੇ ਨਾ ਕਿਤੇ ਜਿਹੜੀ ਸਿੱਖ ਮਿਸਲਾਂ ਸੀ, ਉਹ ਸਟ੍ਰੈਟਜੀ ਬਣਾ ਕੇ ਉਹਨਾਂ ਨੇ ਕੰਥਲ ਦੇ ਜਿਹੜਾ ਤੁਸੀਂ ਮੈਦਾਨੀ ਇਲਾਕਾ ਦੇਖ ਰਹੇ ਹੋ ਅੱਜ, ਇਸ ਇਲਾਕੇ ਦੇ ਵਿੱਚ ਫੁਲਕੀਆਂ ਸਟੇਟ ਨੇ ਅ, ਦਾ ਜ਼ਿਆਦਾ ਪ੍ਰਭਾਵ ਰਿਹਾ, ਤੇ ਉਹਨਾਂ ਦੇ ਮਾਤਹਿਤ ਸਾਰੇ ਸਾਡੀ ਸਿੱਖ ਮਿਸਲਾਂ ਇੱਥੇ ਇਕੱਠੀਆਂ ਹੋਈਆਂ, ਤੇ ਸਿੱਖ ਜਿਹੜੇ ਯੋਧੇ ਸੀ ਉਹਨਾਂ ਨੇ ਜਿਹੜਾ ਹੈ ਇਸ ਸ਼ਾਹੀ ਇਸ਼ਨਾਨ ਨੂੰ ਲੈ ਕੇ ਬੇਗਮ ਸਮਰੂ ਦੀ ਫੌਜਾਂ ਨੂੰ ਇੱਕ ਬਹੁਤ ਵੱਡੀ ਸ਼ਿਕਸਤ ਦੇ ਕੇ ਤੇ ਇਹਨਾਂ ਦਾ ਨਿਰਮਲੇ ਤੇ ਉਦਾਸੀ ਸੈਕਟ ਦਾ ਕੁੰਭ ਦੇ ਦੌਰਾਨ ਸ਼ਾਹੀ ਇਸ਼ਨਾਨ ਦਾ ਸਮੇਂ ਜਿਹੜਾ ਉਹ ਨਿਰਧਾਰਿਤ ਕੀਤਾ। ਜਿਹੜੋ ਜੋ ਮਤਲਬ ਉਹਨਾਂ ਦੇ ਉਹਨਾਂ ਦੀ ਜਿਹੜੀ ਰੀਤਾਂ ਸੀ, ਉਹਦੇ ਮੁਤਾਬਕ ਜੋ ਵੀ ਵੈਲਿਊਏਬਲ ਟਾਈਮ ਹੁੰਦਾ, ਉਹ ਵੈਲਿਊਏਬਲ ਟਾਈਮ ਲੈ ਕੇ ਦਿੱਤਾ। ਤੇ ਕਿਤੇ ਨਾ ਕਿਤੇ ਇਸ ਜੰਗ ਦਾ ਕੀ ਪ੍ਰਭਾਵ ਜਿਹੜਾ ਕਿ ਅਹ, ਅੰਗਰੇਜ਼ਾਂ ਦੇ ਮਨ 'ਚ ਪਿਆ ਕਿ ਅੰਗਰੇਜ਼ਾਂ ਨੇ ਉਸ ਸਮੇਂ ਈਸਟ ਇੰਡੀਆ ਕੰਪਨੀ ਇੱਕ ਤਰਫ ਅ, ਖੜੀ ਹੋ ਕੇ ਤਮਾਸ਼ਾ ਦੇਖ ਰਹੀ ਸੀ। ਉਹ ਮੇਰੀ ਇੱਕ ਕਿਤਾਬ ਆ ਰਹੀ ਹੈ, ਉਸ ਕਿਤਾਬ ਦੇ ਵਿੱਚ ਮੈਂ ਉਹ ਸਾਰਾ ਵੇਰਵਾ ਦਾਂਗਾ। ਔਰ ਜਿਹੜੀ ਤੁਸੀਂ ਅੱਜ ਹਰਿਦੁਆਰ ਦੀ ਜਿਹੜੀ ਨਹਿਰ ਦੇਖਦੇ ਹੋ, ਜਿਹੜਾ ਘਾਟ ਦੇਖਦੇ ਹੋ, ਇਹ ਸਾਰੇ ਘਾਟ ਬ੍ਰਿਟਿਸ਼ਰਸ ਨੇ ਬਣਾਏ, ਔਰ ਉਸ ਨਹਿਰ ਦੇ ਵਿੱਚ ਕੀ ਸਟ੍ਰੈਟਜੀ ਹੈ, ਉਹ ਤੁਹਾਨੂੰ ਆਉਣ ਵਾਲੀ ਵੀਡੀਓ 'ਚ ਔਰ ਮੇਰੀ ਕਿਤਾਬ ਨੂੰ ਪੜ੍ਹ ਕੇ ਤੁਹਾਨੂੰ ਜ਼ਿਆਦਾ ਪਤਾ ਚੱਲੇਗਾ। ਇਹਨਾਂ ਹੀ ਸ਼ਬਦਾਂ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।